ਸਤਾਰਾਂ ਸਤਾਰਾਂ ਸਾਲ ਦੇ ਬੱਚਿਆਂ ਦੇ ਵੀ ਐਨਕਾਊਂਟਰ ਹੋਏ ਨੇ।
ਐਨਕਾਊਂਟਰ ਹੋਇਆ। ਇੱਕ ਵਾਰੀ ਤਾਂ ਇਹੋ ਜਿਹਾ ਮੰਨਿਆ ਜਾਂਦਾ ਸੀ ਵੀ ਜਵਾਨੀ ਰਿਸ਼ਤੇ ਕਰਨ ਨੂੰ ਮੁੰਡੇ ਨਹੀਂ ਥਿਆਰੇ ਸੀ ਗੁਰਦਾਸਪੁਰ ਬੰਨੀ।
ਪੰਜਾਬ ਗੁਰਦਾਸਪੁਰ ਵਾਲੇ
ਹਾਂ,
ਇਹ ਰਿਸ਼ਤੇ ਕਰਨ ਨੂੰ ਮੁੰਡੇ ਨਹੀਂ ਲੱਭਦੇ ਸੀ।
ਲੱਭਦੇ ਸੀ, ਇਹੋ ਜਿਹਾ ਹਾਲ ਸੀ। ਜਿਵੇਂ ਵਰਲਡ ਵਾਰ ਸੈਕਿੰਡ ਤੋਂ ਬਾਅਦ ਇੰਗਲੈਂਡ 'ਚ ਕੋਈ ਚੋਬਰ ਨਹੀਂ ਮਿਲਦਾ ਸੀ।
ਹੂੰ
ਪੰਤਾਲੀ ਛਿਆਲੀ ਦੇ ਵਿੱਚ ਵਰਲਡ ਵਾਰ ਸੈਕਿੰਡ ਖਤਮ ਹੁੰਦੀ ਹੈ ਪੰਤਾਲੀ 'ਚ,
ਹੂੰ ਹੂੰ
ਤੇ ਛਿਆਹਠ ਸਤਾਹਠ ਤੱਕ ਵੀਹ ਸਾਲਾਂ 'ਚ ਬਾਅਦ ਇੰਗਲੈਂਡ 'ਚ ਕੋਈ ਬੱਚਾ ਨਹੀਂ ਮਿਲਦਾ ਸੀ ਵੀ ਆ ਵਿਆਹ ਸ਼ਾਦੀ ਵਾਲਾ ਆ ਜੇ। ਤਾਂ ਹੀ ਤਾਂ ਉੱਥੇ ਭਾਰਤੀ ਗਏ ਸੀ ਤੇ ਇਹਨਾਂ ਨਾਲ ਵਿਆਹ ਕਰਾਏ। ਹੋਰ ਅੰਗਰੇਜ਼ਾਂ ਨੇ ਨਾਲ ਵਿਆਹ ਟੱਟੂ ਨਾਲ ਕਰਾਉਣਾ ਸੀ, ਆਪਦੇ ਕੋਲ ਤਾਂ ਬੱਚਾ ਨਹੀਂ ਸੀ ਕੋਈ। ਇਸ ਤਰ੍ਹਾਂ ਹੀ ਪੰਜਾਬ 'ਚ ਹੋ ਗਿਆ ਸੀ।
ਤੇਰਾਂ ਤੇਰਾਂ ਸਾਲ ਦੇ ਜਵਾਕ,
ਤੇਰਾਂ ਬਾਰਾਂ, ਮਤਲਬ ਜੀ ਢਾਈ ਢਾਈ ਸਾਲ ਦੇ ਬੱਚੇ ਵੀ ਮਾਰੇ ਨਹਿਰ 'ਚ ਚਲਾ ਕੇ।
ਢਾਈ ਸਾਲ ਦਾ,
ਢਾਈ ਸਾਲ ਦੇ ਬੱਚੇ, ਇਫੈਕਟ ਹੈ,
ਢਾਈ ਸਾਲ ਦੇ ਬੱਚੇ ਨੇ ਕਿਸੇ ਦਾ ਕੀ ਵਿਗੜਿਆ?
ਕੀ ਵਿਗਾੜਿਆ? ਤੁਸੀਂ ਐਂ ਲਾ ਲਓ, ਬਲਵਿੰਦਰ ਜਟਾਣਾ ਸੀ,
ਮੈਂ ਆਉਣ ਲੱਗਾ ਸੀ। ਹੂੰ
ਠੀਕ ਹੈ ਨਾ ਵੀਰਾ, ਉਹਦਾ ਪਰਿਵਾਰ ਮਾਰਿਆ।
ਹੂੰ
ਕਿੰਨੇ ਕਿੰਨੇ ਸਾਲ ਦੇ ਸੀ? ਦਾਦੀ, ਮਾਂ, ਇੱਕ ਬੱਚਾ,
ਸਾਰਾ ਪਰਿਵਾਰ, ਬੱਚਾ ਬੱਚਾ ਤਾਂ ਮੇਰੇ ਖਿਆਲ ਛੋਟਾ ਹੀ ਸੀ, ਦੋ ਢਾਈ ਸਾਲ ਦਾ। ਹਾਂ
ਮਸਾਂ ਹੀ ਦੋ ਢਾਈ ਸਾਲ ਦੇ ਮਸਾਂ। ਹੁਣ ਜਿਹਦੇ ਨੇ ਕੰਮ ਕਰਨਾ ਉਹਦੇ ਕਰ ਦਿਓ, ਹੁਣ ਬੰਦਾ ਬਚਣਾ ਨਹੀਂ ਚਾਹੀਦਾ। ਜਟਾਣੇ ਨੇ ਜੋ ਮਰਜ਼ੀ ਕੀਤਾ ਹੋਵੇ, ਜਟਾਣਾ ਫੜੋ, ਮੁਕਾਬਲਾ ਬਣਦਾ ਮੁਕਾਬਲਾ ਕਰੋ, ਨਹੀਂ ਉਹ ਤੇ ਮੁਕੱਦਮਾ ਚਲਾਓ, ਫਾਂਸੀ ਲਵਾ ਦਿਓ, ਫਾਂਸੀ ਲਗਾ ਦਿਓ। ਜੇ ਕ੍ਰਾਈਮ ਕੀਤਾ ਫਾਂਸੀ ਲਗਾਓ, ਕੋਰਟ ਦੇ ਵਿੱਚ ਲਿਜਾਓ, ਫਾਂਸੀ ਲੱਗਦੀ ਹੈ। ਲੱਗਦੀ ਹੈ ਕਿ ਨਹੀਂ ਫਾਂਸੀ?
ਹੂੰ
ਲੱਗਦੀ ਹੈ। ਹੁਣ ਹੁਣ ਉਹੀ ਪੱਚੀ ਪੱਚੀ ਤੀਹ ਸਾਲਾਂ ਬਾਅਦ ਇਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਕਿ ਨਹੀਂ ਕੋਪਾਂ ਨੂੰ?
ਹੋ ਰਹੀਆਂ ਪਿੱਛੇ ਦੋ ਮਹੀਨੇ ਪਹਿਲਾਂ ਹੀ ਹੋਈ ਸੀ।
ਹੁਣ ਕਿਉਂ ਹੋ ਰਹੀਆਂ? ਤੀਹ ਤੀਹ ਸਾਲਾਂ ਬਾਅਦ ਸਜ਼ਾ
ਸਾਰੀ ਜਵਾਨੀ ਕੱਢ ਲਈ ਅਗਲੇ ਨੇ,
ਕੱਢ ਲਈ, ਜਵਾਨੀ ਮਾਣ ਲਈ, ਹੁਣ ਸਜ਼ਾ। ਚੰਗਾ ਰੱਜ ਲਿਆ, ਚੰਗਾ ਖਾ ਲਿਆ, ਹਾਂਜੀ, ਕੋਠੀਆਂ ਸਭ ਕੁਛ।
ਪ੍ਰਾਪਰਟੀਆਂ ਬਣਾ ਲਈਆਂ।
ਤੇ ਹੁਣ ਜੇ ਪੰਜ ਸੱਤ ਸਾਲ ਜੇਲ੍ਹ 'ਚ ਰਹਿ ਕੇ ਮਰ ਗਿਆ, ਕੀ ਫਰਕ ਪੈਂਦਾ? ਸਮਾਂ ਚੰਗਾ ਘਰਦਿਆਂ ਦੇ ਖਰਚੇ ਤੋਂ ਬਚ ਗਿਆ। ਹਾਂ, ਜੇਲ੍ਹ 'ਚ ਕਲਾਸ ਵਨ ਹੈ, ਪੜ੍ਹਿਆ ਲਿਖਿਆ, ਉਹਦੀ ਸੇਵਾ ਸੰਭਾਲ ਤਾਂ ਹੋਊਗੀ। ਕਹਿਣਗੇ ਨਾ ਵੀ ਸਾਡਾ ਪੁਰਾਣਾ ਜੀ ਅਫਸਰ ਰਿਹਾ ਇਹ, ਸਾਡਾ ਪੁਰਾਣਾ ਅਫਸਰ ਹੈ ਜੀ, ਸਾਹਿਬ ਸਾਡਾ ਬੜਾ ਚੰਗਾ ਹੁੰਦਾ ਸੀ। ਇਕੱਲੇ ਸਾਹਿਬ ਹੀ ਚੰਗੇ ਹੁੰਦੇ ਆ, ਪਬਲਿਕ ਨਹੀਂ ਚੰਗੀ ਹੈ। ਪਬਲਿਕ, ਮਾਸੂਮ ਪਬਲਿਕ ਇਹ ਚੰਗੀ ਹੁੰਦੀ ਹੈ, ਬਿਊਰੋਕ੍ਰੇਸੀ ਕਦੇ ਚੰਗੀ ਨਹੀਂ ਹੁੰਦੀ। ਬਿਊਰੋਕ੍ਰੇਸੀ ਦਾ ਜਿੰਨਾ ਮਰਜ਼ੀ ਕੋਈ ਬੰਦਾ ਸਾਧ ਹੋਵੇ, ਉਹ ਸਾਧ ਨਹੀਂ ਹੁੰਦਾ, ਸਾਨ ਜ਼ਰੂਰ ਹੁੰਦਾ।
ਭਾਈ ਜਸਵੰਤ ਸਿੰਘ ਖਾਲੜੇ ਦੇ ਦੁਆਰਾ ਇੱਕ ਵਾਰੀ ਮੈਂ ਗੱਲ ਕਰਦਾ, ਉਹਨਾਂ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਗੱਲ ਕੀਤੀ, ਲਾਵਾਰਿਸ ਲਾਸ਼ਾਂ ਦੀ।
ਹਾਂ ਕੀਤੀ, ਹਾਂ
ਅੰਤ 'ਚ ਉਹ ਆਪ ਲਾਵਾਰਿਸ ਹੋ ਗਏ।
ਹਾਂ, ਲਾਵਾਰਸ ਹੋ ਗਿਆ। ਵੇਖੋ
ਤੇ ਜਿਸ ਹਿਸਾਬ ਨਾਲ ਉਹਨਾਂ ਨੇ ਆਵਾਜ਼ ਚੱਕੀ ਸੀ, ਉਸ ਹਿਸਾਬ ਨਾਲ ਉਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ।
ਨਾ, ਕਿਸੇ ਪੰਜਾਬ ਦੇ ਯਾਦ ਨਹੀਂ, ਕਿਸੇ ਦੇ ਯਾਦ ਨਹੀਂ। ਇਹੀ ਤਾਂ ਪੰਜਾਬ ਦਾ ਦੁਖਾਂਤ ਹੈ। ਤੁਹਾਨੂੰ ਹੁਣੇ ਦੱਸਦੇ ਹਾਂ, ਅਸੀਂ ਸੁਖਦੇਵ ਭਵਨ 'ਚ ਗਏ, ਨੌ ਘਰੇ, ਨੌ ਘਰੇ ਆਹੀ ਆਪਣਾ ਅੱਜ ਤੋਂ ਅੱਠ ਨੌ ਦਿਨ ਪਹਿਲਾਂ ਉਹਦਾ ਜਨਮ ਦਿਨ ਸੀ, ਔਰ ਉੱਥੇ ਦੁਕਾਨਾਂ ਵਾਲਿਆਂ ਨੂੰ ਪਤਾ ਨਾ ਵੀ ਅੱਜ ਸੁਖਦੇਵ ਭਵਨ ਦਾ ਫੰਕਸ਼ਨ ਹੈ।
ਹੂੰ
ਥਾਪਰ, ਸੁਖਦੇਵ ਥਾਪਰ, ਰਾਜਗੁਰੂ ਸੁਖਦੇਵ ਹੈ ਨਾ, ਸੁਖਦੇਵ ਥਾਪਰ ਲੁਧਿਆਣੇ ਦੇ ਵਿੱਚ ਮਨਾਇਆ ਸੀ ਆ ਪਿੱਛੇ ਜੇ, ਤੇ ਉੱਥੇ
ਸਰਦਾਰ ਦੇ ਸੁਖਦੇਵ ਸਾਹਿਬ ਲੁਧਿਆਣਾ ਦੇ ਵਿੱਚ, ਹਾਂ, ਪਿੱਛੇ ਮਨਾਇਆ ਸੀਗਾ। ਹਾਂ, ਪਿੱਛੇ ਮਨਾਇਆ ਸੀ। ਹੂੰ ਉਹਨਾਂ ਦਾ ਘਰ ਦੇ ਪਿੱਛੇ ਉਹਨਾਂ ਨੇ ਸੰਘਰਸ਼ ਬੜੇ ਲੜੇ ਨੇ।
ਲੜੇ ਨੇ ਘਰ ਵੀ ਯਾਰ ਕਿ ਸਾਡਾ ਘਰ ਤਾਂ ਸਾਡਾ ਬਣ ਜੇ, ਸੰਭਾਲ ਲਓ।
ਹਾਂ, ਘਰ ਬਣਾਉਣ ਪਿੱਛੇ ਵੀ ਸਹੀ ਸਹੀ ਤਰੀਕੇ ਨਾਲ ਬਣਾ ਲਓ, ਸੰਭਾਲ ਲਓ ਇਹਨੂੰ,
ਉਹ ਵੀ ਨਹੀਂ ਸੰਭਾਲਣ ਦਿੰਦੇ ਸੀਗੇ। ਹੁਣ ਆਪਾਂ ਕੀ ਉਮੀਦ ਕਰਾਂਗੇ ਵਿਚਾਰਾ ਕਿਹੜਾ ਖਾਲੜਾ, ਖਾਲੜੇ ਨੇ ਤਾਂ ਸੁਖਦੇਵ ਜਿਹੜਾ ਕਿ ਤੁਹਾਡੇ ਭਾ ਅਖੌਤੀ ਭਾਰਤ ਮਾਤਾ ਦੇ ਲਈ ਆਪਦੀ ਜਾਨ ਦੇ ਗਿਆ, ਅੰਗਰੇਜ਼ਾਂ ਦੇ ਸਾਹਮਣੇ ਫਾਂਸੀ ਚੜ੍ਹ ਗਿਆ, ਜਾਂ ਤਾਂ ਇਹਨਾਂ ਦੇ ਉਹ ਨਹੀਂ। ਖਾਲੜਾ ਵਿਚਾਰਾ ਕਿਵੇਂ ਯਾਦ ਆ ਜੂ? ਉਹ ਤਾਂ ਸਰੇਆਮ ਕਹਿੰਦੇ ਯਾਰ ਵੀ ਤੁਸੀਂ ਆਹ ਕਰਤੂਤਾਂ ਕਰਦੇ ਹੋ, ਨਾ ਕਰੋ।
ਜਾਂ ਤਾਂ ਹੋਵੇ।
ਰਾਜਗੁਰੂ ਕਿਸੇ ਦੇ ਯਾਦ ਹੈ? ਕਿੱਥੇ ਮਹਾਰਾਸ਼ਟਰ ਤੋਂ ਚੱਲ ਕੇ ਇੱਥੇ ਆਇਆ। ਮਹਾਰਾਸ਼ਟਰ ਦਾ ਬੰਦਾ ਤੁਹਾਡੇ ਪੰਜਾਬ ਦੇ ਵਿੱਚ ਭਗਤ ਸਿੰਘ ਹੋਰਾਂ ਤੇ ਸੁਖਦੇਵ ਹੋਰਾਂ ਨਾਲ ਵਿਚਾਰਾ ਫਾਂਸੀ ਚੜ੍ਹਦਾ, ਕੈਦਾਂ 'ਚ ਆਉਂਦਾ। ਇਹ ਹੈ ਪ੍ਰਾਪਤੀਆਂ ਉਹਨਾਂ ਦੀਆਂ, ਇਹ ਆ ਵੱਡੀਆਂ ਗੱਲਾਂ ਜਿਹੜੀਆਂ ਕਰਨ ਵਾਲੀਆਂ ਨੇ, ਜਿਹੜੀਆਂ ਸਟੇਟ ਕਦੇ ਨਹੀਂ ਕਹਿੰਦੀਆਂ ਵੀ ਕੀਤੀਆਂ ਜਾਣ।
ਹੂੰ
ਸਟੇਟ ਹੈ ਜਿਹੜੀ ਲੋਕਾਂ ਦੀ ਸੇਵਕ ਬਣ ਕੇ ਲੋਕਾਂ ਦਾ ਦੁੱਖ ਸੁਣੇ, ਲੋਕਾਂ ਦੀ ਸੇਵਕ ਬਣੇ, ਲੋਕਾਂ ਦਾ ਦੁੱਖ ਸੁਣੇ, ਲੋਕਾਂ ਮੂਹਰੇ ਆਪਣਾ ਸਿਰ ਝੁਕਾਵੇ, ਤੇ ਫਿਰ ਜਿਹੜੇ ਗੁਨਾਹ ਹੁੰਦੇ ਆ ਉਹਨਾਂ ਦੀ ਮਾਫੀ ਮੰਗੇ ਲੋਕਾਂ ਤੋਂ।
ਹੂੰ
ਪਰ ਲੋਕ ਬਹੁਤ ਜ਼ਿਆਦਾ ਚੇਤਨ ਹੋਣ, ਭਾਈਚਾਰਾ ਬਣਾ ਕੇ ਰੱਖਣ, ਛੂਤ ਛਾਤ ਨੂੰ ਬਿਲਕੁਲ ਨਾ ਮੰਨਣ, ਕਿਰਤ ਕਮਾਈ ਕਰਕੇ ਖਾਣ, ਤੇ ਪੰਜ ਸਾਲਾਂ ਮਗਰੋਂ ਜਿਹੜਾ ਵੀ ਠੱਗ ਟੋਲਾ ਕਿਸੇ ਵੀ ਸਿਆਸੀ ਪਾਰਟੀ ਦਾ ਆਉਂਦਾ ਉਹਦਾ ਰਾਹ ਪੱਧਰਾ ਕਰ ਦੇਣ ਜਾਣ ਦਾ। ਹੁਣ ਤਾਂ ਲੋਕ ਰਾਜ ਹੈ, ਲੋਕਾਂ ਨੇ ਫੈਸਲਾ ਕਰਨਾ, ਨਾਗਰਿਕ ਨੇ ਫੈਸਲਾ ਕਰਨਾ, ਕਰ ਦੇਣ ਰਲ ਕੇ। ਉਦੋਂ ਹਿੰਦੂ ਸਿੱਖ ਨਾ ਬਣਨ, ਬਸ ਉਹਦੇ ਨਾਗਰਿਕ ਬਣ ਕੇ ਵੋਟ ਪਾ ਦੇਣ।
ਹੂੰ ਜਸਵੰਤ ਸਿੰਘ, ਖਲ ਮਾਫ ਕਰਨਾ ਜੀ, ਭਾਈ ਜਟਾਣੇ ਦੀ ਗੱਲ ਹੁੰਦੀ ਹੈ ਤਾਂ ਉਸ ਦਾ ਇਲਜ਼ਾਮ ਜਿਹੜਾ ਲੱਗਦਾ ਉਹ ਪੂਲੇ ਨਿਹੰਗ ਤੇ ਲੱਗਦਾ।
ਪੂਲੇ ਨਿਹੰਗ ਤੇ ਲੱਗਦਾ ਸੀ ਉਹ, ਉਹ ਤੋਂ ਕੰਮ ਕਰਵਾਇਆ ਗਿਆ ਸੀ।
ਹੂੰ
ਫਿਰ ਉਹੀ ਪੂਲਾ ਨਿਹੰਗ ਜੇਲ੍ਹ ਵਿੱਚ ਮਾਰਿਆ ਗਿਆ ਸੀ।
ਕਿੰਨੇ ਕਰਾਇਆ ਸੀ? ਜੇਲ੍ਹ 'ਚ ਮਾਰਿਆ।
ਉਹ
ਪੂਲੇ ਪੂਲੇ ਨਿਹੰਗ ਤੋਂ ਕੰਮ ਕਿੰਨੇ ਕਰਾਇਆ ਸੀ?
ਪੰਜਾਬ ਦੇ ਕੌਪ ਨੇ Super ਕੌਪ ਹੀ ਕਰ ਦਿੰਦੇ ਆ, ਡਫਰ ਕੌਪ ਨਹੀਂ ਨਾ ਕਰਦੇ, ਸੁਪਰ ਕੌਪ।
Super cop.
ਜਿਹਨੂੰ ਸਟੇਟ ਨੇ ਸੁਪਰ ਕਹਿਤਾ ਉਹ ਤੋਂ ਗਲਤ ਕੰਮ ਕਰਾਉਣਾ ਹੀ ਕਰਾਉਣਾ। ਜਿਸ ਬੰਦੇ ਨੂੰ ਕਹਿਤਾ ਉਹ ਤੋਂ ਪਤਾ ਵੀ ਹੈ ਤਾਂ ਜੋ ਮਰਜ਼ੀ ਕਰਾ ਲਓ, ਉਹਦੇ ਤੇ ਸ਼ੈਤਾਨ ਸਵਾਰ ਹੋ ਜਾਂਦਾ ਨਾਲ ਦੀ ਨਾਲ। ਕਹਿਣ ਨੂੰ ਸੁਪਰ, ਦਿਮਾਗ ਸ਼ੈਤਾਨੀ।
ਤੇ ਉਹ ਕਰਵਾਇਆ। ਔਰ ਆਪਾਂ ਇਹ ਤਾਂ ਕੱਲ੍ਹ ਪਰਸੋਂ ਦੀ ਗੱਲ ਹੈ, ਦੇਖੋ ਉਹ ਅਜੇ ਤੱਕ ਵੀ ਫਿਰਦੇ ਨੇ ਨਾ। ਹੁਣ ਜਦੋਂ ਆਪ ਨੂੰ ਸਜ਼ਾਵਾਂ ਹੋਣ ਲੱਗੀਆਂ ਤੇ ਸੁਪਰੀਮ ਕੋਰਟਾਂ ਜਾਂਦੇ ਆ, ਹੈਂ, ਲੁਕਦੇ ਫਿਰਦੇ ਆ।
ਹੂੰ ਤੇ ਭੇਜਦੇ।
ਜਦੋਂ ਲੋਕ ਮਰੇ ਉਹਦੇ ਜਾਣ ਨਾ, ਉਹ ਵਿਚਾਰੇ ਜਿੱਥੇ ਆ ਉੱਥੇ ਚੁੱਪ ਕਰਕੇ ਬਹਿ ਜਾਣ। ਉਹ ਤੇ ਕਹਿੰਦੇ ਭਾਣਾ ਮੰਨੋ। ਕਿਸੇ ਸੁਪਰ ਕਾਪ ਨੂੰ ਕਹੋ ਵੀ ਤੂੰ ਭਾਣਾ ਮੰਨ, ਤੂੰ ਕੋਰਟ 'ਚ ਕਿਉਂ ਚੱਲਿਆ? ਅਸਲ ਤੇ ਕਹਾਣੀ ਇਹ ਹੈ,
ਧੀਆਂ ਭੈਣਾਂ ਦੀ ਇੱਜ਼ਤ ਸੇਫ ਸੀ ਉਸ ਸਮੇਂ?
ਧੀਆਂ ਲੋਕਾਂ ਦੇ ਹੱਥਾਂ 'ਚ ਤਾਂ ਸੇਫ ਸੀ, ਲੋਕਾਂ ਦੇ ਹੱਥ 'ਚ, ਕਿਉਂਕਿ ਲੋਕ ਤਾਂ ਧੀ ਭੈਣ ਨੂੰ ਧੀ ਭੈਣ ਹੀ ਮੰਨਦੇ ਸੀ।
ਹੂੰ।
ਪਰ ਜਿਹੜਾ ਸਰਕਾਰੀ ਗੁੰਡਾ ਸੀ ਉਹਨਾਂ ਦੇ ਹੱਥ 'ਚ ਤਾਂ ਕਦੇ ਸੇਫ ਨਹੀਂ ਹੁੰਦੀ ਨਾ, ਕਦੇ ਵੀ ਨਹੀਂ ਹੁੰਦੀ। ਉਹ ਅੱਜ ਵੀ ਨਹੀਂ ਹੋਣ ਦਿੰਦੇ। ਲੋਕ ਇਹ ਆ ਵੀ ਵਿਚਾਰੇ ਘਰਾਂ 'ਚ ਵੜ ਜਾਂਦੇ ਸੀ, ਦਿਨ ਛਿਪਿਆ ਨਹੀਂ ਤੇ ਲੋਕੀ ਘਰਾਂ 'ਚ ਵੜ ਜਾਂਦੇ। ਕੋਈ ਰਾਤ ਨੂੰ ਪਾਣੀ ਲਾਉਣ ਹੀ ਜਾਂਦਾ ਸੀ, ਕੋਈ ਦੂਜਾ ਕੋਈ ਮੋਟਰਸਾਈਕਲ ਤੇ ਥੋੜ੍ਹਾ ਜਾਂਦਾ ਸੀ।
ਕੈਟ ਬਣਾਏ ਗਏ ਉਸ ਸਮੇਂ? ਕੈਟ ਬਣਾ ਕੇ।
ਹਾਂ, ਕੈਟ ਬਣਾਏ, ਕੈਟ, ਸਰਕਾਰੀ ਕੈਟ, ਬਾਗੜ ਬਿੱਲਿਆਂ ਦਾ ਨਾਂ ਕੈਟ। ਵੇਖਿਆ, ਆਪਦੇ ਹੀ ਬੰਦੇ ਆਪ ਹੀ ਮਾਰਨ ਵਾਲੇ, ਆਪ ਹੀ ਮਰਾਉਣ ਵਾਲੇ। ਸ਼ਬਦ ਛੋਟਾ ਜਿਹਾ ਕੈਟ। ਸ਼ੁਕਰ ਹੈ ਨੇ ਸੁਪਰ ਕੈਟ ਨਹੀਂ ਨਾ ਧਰਿਆ, ਫਿਰ ਕੀ ਕਰ ਲੈਂਦੇ, ਧਰ ਹੀ ਲੈਣਾ ਸੀ ਨਾ, ਕਿਤੇ ਨਹੀਂ ਔੜਿਆ।
ਹੂੰ।
ਇਹ ਨਹੀਂ ਅਸਲ ਕਹਾਣਾ। ਮੈਂ ਜਿੰਨਾ ਕੁ ਇਹਨਾਂ ਦਾ ਵੇਖਿਆ, ਸਮਝਦਾ, ਤੇ ਹੁਣ ਵੀ ਇਹਨਾਂ ਦਾ ਲਿਟਰੇਚਰ ਪੜ੍ਹੀਦਾ ਕਿ ਉਹਨਾਂ ਕੋਈ ਨਾ ਕੋਈ ਕਿਤਾਬ ਮਿਲ ਜਾਂਦੀ ਹੈ, ਕਿਸੇ ਦੀ ਗੱਲਬਾਤ ਸੁਣ ਲਈਦੀ ਹੈ, ਤੇ ਕਿਤਾਬਾਂ ਆਉਣ ਵੀ ਲੱਗ ਗਈਆਂ।
ਹੂੰ। ਹੂੰ।
ਦੇਖੋ, ਤਿੰਨ ਚਾਰ ਕਿਤਾਬਾਂ ਬਹੁਤ ਵਧੀਆ ਆ ਗਈਆਂ।